ਲਓ ਵੀ ਸੱਜਣੋ, ਕਰਮ ਵਾਲੀ ਨੂੰ ਨਾ ਤੁਰਦੀ ਨੂੰ ਚੈੱਕ ਕਰ ਲਿਓ ਤੁਸੀਂ, ਭਲਵਾਨਾਂ ਵਾਂਗੂ ਤੁਰਦੀ ਆ ਤੇ ਕੂਨੀ ਗਾਨੀ ਵੀ ਪੂਰੀ ਆ ਗਈ, ਠੰਡੀ ਸੀ। ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। ਵੀਡੀਓ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ, ਘਰੇਲੂ ਪਰਿਵਾਰ ਦੇ ਘਰੋਂ ਹੈ। ਕੋਕਾ ਵੀ ਸੀ ਦਿਖਾਉਣ ਜਾ ਰਿਹਾ। ਰਿੰਗ ਸਿੰਗ ਲੱਗਿਆ, ਬਰੀਕੀਆਂ ਬਹੁਤ ਜ਼ਿਆਦੇ ਆ ਗਈਆਂ ਮੋਹਰਾਂ ਵਾਲੀਆਂ, ਪਤਲਾ ਪਿੰਡਾ ਲੱਗਿਆ ਜਮਾ ਅਖਬਾਰ ਵਰਗਾ। ਤੁਸੀਂ ਬਿਊਟੀਨੈਸ ਚੈੱਕ ਕਰ ਸਕਦੇ ਹੋ, ਸਕੀਨ ਵੀ ਬਹੁਤ ਆ ਗਈ, ਭਲੂਣ ਚੜੀ ਹੋਈ ਹੈ, ਕੱਲਾ ਕੱਲਾ ਥਣ ਆ, ਪਹਿਲਣ ਭਲੂਣ ਕੱਟੀ ਹੈ ਤੇ ਸਿੰਗਲ ਹੱਡੀ ਜਾ ਗਈ। ਪਿੱਠ ਬੜਾ ਲੈਗ ਸਕੋਰ ਦੇਖ ਲਓ ਕਰਮ ਵਾਲੀ ਨੂੰ, ਬਹੁਤ ਚੌੜੀ ਹੈ। ਥੋੜਾ ਜਿਹਾ ਸਾਡਾ ਉੱਪਰਾਪਣ ਜ਼ਰੂਰ ਕਰਦੀ ਹੈ, ਨਾਲ ਹੀ ਕੁੰਡੀਆਂ ਮੁੜੀਆਂ ਹੋਈਆਂ ਨਾ। ਚੰਗੇ ਟੀਕੇ ਭਰਾਉਂਦੇ, ਚੰਗੇ ਪਸ਼ੂ ਰੱਖਦੇ ਆ। ਸਾਰੀ ਗੱਲਬਾਤ ਬਾਈ ਆਪਾਂ ਤਾਰ ਨਾ ਕਰਾਂਗੇ, ਘਰੇਲੂ ਪਰਿਵਾਰ ਹੈ। ਆਜੋ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਜੇ ਹੁਣ ਆਪਾਂ ਪਹਿਲਾਂ ਤਾਂ ਆਪਣਾ ਐਡਰੈਸ ਬੋਲ ਦੇ।
ਐਡਰੈਸ ਆਪਣਾ, ਮੇਰਾ ਨਾਮ ਜਗਤਾਰ ਸਿੰਘ ਜੀ।
ਹਾਂ, ਕੋਈ ਨਾ, ਮਾੜਾ ਉੱਚੀ ਬੋਲੋ।
ਪਿੰਡ ਬੁਰਜ ਢਿੱਲਵਾਂ ਜੀ।
ਹਾਂਜੀ।
ਘਰ ਸਾਡਾ ਮੇਨ ਬੱਸ ਸਟੈਂਡ ਕੋਲੇ।
ਬੱਸ ਸਟੈਂਡ ਤੇ ਗਰਾਊਂਡ ਕੋਲੇ ਘਰ ਆ ਗਿਆ ਹਨਾ ਜੀ?
ਕਬੱਡੀ ਵਾਲੇ ਗਰਾਊਂਡ ਕੋਲੇ, ਪਾਰਕ ਕੋਲੇ, ਹਾਂਜੀ।
ਠੀਕ ਹੈ ਜੀ।
ਹਾਂਜੀ।
ਨੰਬਰ ਬੋਲ ਦਿਓ ਜੀ ਪਹਿਲਾਂ ਆਪਣਾ ਇੱਕ ਵਾਰੀ।
ਨੰਬਰ ਮੇਰਾ ਚੁਰਾਨਵੇਂ ਇੱਕ ਤਿਹੱਤਰ ਜੀ।
ਹਾਂਜੀ।
ਛਿਆਹਠ ਦੋ ਸੌ ਦਸ।
ਇੱਕ ਵਾਰੀ ਹੋਰ ਬੋਲ ਦਿਓ।
ਚੁਰਾਨਵੇਂ ਇੱਕ ਤਿਹੱਤਰ ਜੀ, ਛਿਆਹਠ ਦੋ ਸੌ ਦਸ।
ਸੱਜਣੋ, ਨੰਬਰ ਬਾਈ ਨੇ ਬੋਲਤਾ, ਥੱਲੇ ਚੱਲੀ ਵੀ ਜਾਂਦਾ, ਨੋਟ ਕਰ ਲਿਓ। ਘਰੇਲੂ ਪਰਿਵਾਰ ਦੇ ਘਰੋਂ ਨਾ ਦਿਖਾਉਣਾ। ਓਰੀਜਨਲ ਸੂਆ ਆ ਗਿਆ ਬਈ ਪਹਿਲਾ ਹਨਾ?
ਪਹਿਲਾਂ, ਹਾਂਜੀ ਹਾਂਜੀ।
ਠੀਕ ਹੈ। ਜੇ ਹੁਣ ਆਪਾਂ ਇਹਦੇ ਮਾਂ ਦੇ ਦੁੱਧ ਦੀ ਗੱਲ ਕਰੀਏ, ਕਿੰਨੇ ਦੁੱਧ ਤੇ ਚੱਲੀ ਹੈ ਇਹਦੀ ਮਾਂ?
ਮਾਂ ਦਾ ਦੁੱਧ ਸੀਗਾ ਜੀ ਚੌਦਾਂ ਸਾਢੇ ਚੌਦਾਂ ਲੀਟਰ, ਪੰਦਰਾਂ ਬਸ ਇੰਨਾ।
ਚੌਦਾਂ ਪੰਦਰਾਂ ਦੇ ਵਿਚਾਲੇ ਚੱਲੀ ਹੈ ਜਾਨੀ ਕਿ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਆਪ ਦਾ ਇਹਦਾ ਰਿਕਾਰਡ ਪਤਾ ਜੀ ਕਿਹੜੇ ਸੀਮਨ ਦੀ ਹੈ?
ਇਹ ਆਪ ਤਾਂ ਜੀ ਆਮ ਡਾਇਰੈਕਟ ਹੀ ਹੈ ਜੀ।
ਨਹੀਂ ਨਹੀਂ, ਹਾਂ, ਉਹ ਇਹਦਾ ਆਪ ਦਾ ਰਿਕਾਰਡ ਕੁਛ?
ਆਪ ਦਾ ਵੀ ਇਦਾਂ ਹੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਆਪ ਵੀ ਡਾਇਰੈਕਟ ਕ੍ਰਾਸਿੰਗ ਵਾਲੇ ਦੀ ਆ ਗਈ ਤੇ ਗੱਬਣ ਵੀ ਬਾਈ ਡਾਇਰੈਕਟ ਕ੍ਰਾਸਿੰਗ ਤੋਂ ਹਨਾ?
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਤਿਆਰੀ ਚੰਗੀ ਆ ਬਾਈ, ਕੱਦ ਕਾਠ ਵੀ ਬਹੁਤ ਹੈ, ਵਜਨ ਵੇਟ ਵੀ ਚੰਗਾ ਹੈ। ਕਿੰਨਾ ਦੁੱਧ ਪਾ ਦੂਗੀ?
ਦੇਖੋ ਜੀ, ਜਿਵੇਂ ਲੱਗਦਾ ਵੀ ਦਸ ਗਿਆਰਾਂ ਲੀਟਰ ਤਾਂ ਚਾਹੀਦਾ ਹੀ ਹੈ।
ਹਾਂ, ਬਾਕੀ ਸੇਵਾ ਨਾਲ ਆ, ਹਨਾ?
ਬਾਕੀ ਸੇਵਾ ਨਾਲ, ਹਾਂਜੀ ਹਾਂਜੀ।
ਬਾਕੀ ਸੱਚੀ ਸੁੱਚੀ ਬੋਲੀ ਬੋਲਣ ਵਾਲੇ ਬੰਦੇ ਆ ਗਏ।
ਹਾਂਜੀ।
ਸੈਦੀ ਵਾਲੇ ਘਰੋਂ ਵੀਡੀਓ ਬਣਾ ਰਿਹਾ, ਬਾਕੀ ਜਦੋਂ ਤੁਸੀਂ ਕੋਲੇ ਆ ਕੇ ਗੱਲਬਾਤ ਕਰੋਗੇ ਨਾ, ਤਸੱਲੀ ਤੁਸੀਂ ਆਪ ਕਰ ਲਿਓ।
ਹਾਂਜੀ।
ਕਿੰਨੇ ਦਿਨ ਕੱਢਦੀ ਹੈ ਜੀ?
ਦਿਨ ਬਸ ਦੋ ਚਾਰ ਵੱਧ ਤੋਂ ਵੱਧ, ਹਾਂਜੀ।
ਠੀਕ ਹੈ।
ਹਾਂਜੀ, ਹਾਂਜੀ।
ਆਪਣੇ ਸ- ਲਿਖਤ ਦੇ ਹਿਸਾਬ ਨਾਲ ਦਿਨ ਨੇੜੇ ਲੱਗ ਗਏ?
ਲਿਖਤ ਦੇ ਹਿਸਾਬ ਨਾਲ ਕੱਲ ਨੂੰ ਬਸ।
ਕੱਲ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ, ਹਾਂਜੀ।
ਠੰਡ ਵੀ ਹੈ ਬਾਈ ਹਨਾ, ਉੱਤੇ ਲੈ ਜਾਓ।
ਹਾਂਜੀ ਹਾਂਜੀ।
ਬਾਕੀ ਢਿੱਲਾਂ ਢੁੱਲਾਂ ਵੀ ਪਈਆਂ ਐ।
ਹਾਂਜੀ ਹਾਂਜੀ।
ਇਹਨਾਂ ਦਾ ਕਹਿਣਾ ਵੀ ਇਹ ਜਿਹੜਾ ਸਾਡਾ ਰਵਾ ਮੌਕੇ ਤੇ ਜਾ ਕੇ ਜ਼ਿਆਦਾ ਤਿਆਰ ਹੁੰਦਾ ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਹਾਂ, ਬਾਕੀ ਮੌਕੇ ਤੇ ਜਾ ਕੇ ਹੋਰ ਵੀ ਸੋਹਣੀ ਬਣਦੀ ਹੈ।
ਹਾਂਜੀ।
ਸ਼ਕੀਨ ਝੋਟੀ ਦਿਖਾਉਣ ਜਾ ਰਿਹਾ ਪਿੰਡ ਬੁਰਜ ਢਿੱਲਵਾਂ ਤੋਂ, ਚੈੱਕ ਕਰ ਲਓ। ਬਿੰਦੀਆਂ ਵਾਲਾ ਅੰਡਰ ਆ ਗਿਆ, ਠੁੱਲੀ ਵਾਲਾ ਲੇਵਾ ਹੋ ਗਿਆ। ਇੱਧਰੋਂ ਦਿਖਾ ਦਿਓ ਜੀ। ਪਤਲੀ ਪੂਛ ਆ ਗਈ, ਬਰੀਕੀਆਂ ਬਹੁਤ ਜ਼ਿਆਦੇ ਆ ਸੱਜਣੋ। ਗਾੜੀ ਗੂੜੀ ਤੇ ਮਾਰ ਲਓ ਨਿਗਾਹ ਤੁਸੀਂ। ਕਰਮ ਵਾਲੀ ਥਣ ਵੀ ਚੰਗਾ ਕੱਢਦੀ ਹੁੰਦੀ ਹੈ ਤੇ ਕੱਟੀ ਵੀ ਭਲੂਣ ਆ ਗਈ। ਸਿੰਗ ਦੇਖ ਲਓ, ਜਮਾ ਰਿੰਗ ਲੱਗਿਆ ਹੋਇਆ ਹੈਗਾ।
ਬਾਕੀ ਗੱਲਬਾਤ ਆਪਾਂ ਬਾਈ ਨਾਲ ਹੋਰ ਕਰਦੇ ਆ। ਕੋਈ ਭਾਰ ਪਲੋਟਾ?
ਨਹੀਂ, ਕੋਈ ਪਰਸੈਂਟ ਵੀ ਨਹੀਂ, ਜ਼ਿੰਮੇਵਾਰੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਮਾਰਦੀ ਮੂਰਦੀ ਦਾ ਹੈ ਨਹੀਂ ਹਨਾ?
ਨਹੀਂ ਨਹੀਂ ਕੋਈ ਨਹੀਂ ਨਹੀਂ ਕੋਈ ਮਤਲਬ ਨਹੀਂ।
ਅਸੀਂ ਕੋਲ ਹੀ ਖੜਿਆ, ਦੇਖ ਲਓ ਸੱਜਣੋ।
ਹਾਂਜੀ ਹਾਂਜੀ।
ਥੋੜਾ ਥੋੜਾ ਚਲੋ ਉਪਰਾਪਨ ਪਸ਼ੂ ਕਰਦਾਗਾ।
ਹਾਂਜੀ ਹਾਂਜੀ, ਉਹ ਤਾਂ ਹੋ ਹੀ ਜਾਂਦਾ। ਹਾਂਜੀ।
ਠੰਡੀ ਸੀਲ ਹੈਗੀ। ਭਾਈ ਕਹਿੰਦਾ ਭਾਰ ਦੀ ਗਰੰਟੀ ਹੈ। ਅਗ ਤੇਰਾ ਚੰਗਾ ਹੈ, ਕਰਮ ਵਾਲੀ ਤਿਆਰੀ ਵੀ ਚੰਗੀ ਕਰੀ ਹੈ ਕਰਮ ਵਾਲੀ ਨੇ।
ਠੀਕ ਹੈ ਜੀ।
ਜੇ ਆਪਾਂ ਹੁਣ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਦੇ ਹੋ?
ਰੇਟ ਫੋਨ ਤੇ ਕਰ ਦਿਆਂਗੇ।
ਰੇਟ ਫੋਨ ਤੇ ਕਰੋਗੇ?
ਹਾਂਜੀ ਹਾਂਜੀ।
ਠੀਕ ਹੈ, ਬਾਹਲਾ ਤਾਂ ਨਹੀਂ ਕਰਦੇ?
ਹਾਂ ਹਾਂ, ਇਹ ਤਾਂ ਠੀਕ।
ਜਾਇਜ਼ ਹੋਊਗਾ ਰੇਟ ਜੀ?
ਹਾਂ, ਜਾਇਜ਼ ਹੀ ਹੋਊਗਾ।
ਮਾਨਤਾਨ ਹੋਊਗਾ ਰੇਟ 'ਚ ਜੀ?
ਉਹ ਬਸ ਦੇਖ ਕੇ ਥੋੜਾ ਬਹੁਤ ਹੀ, ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਰੇਟ ਫੋਨ ਤੇ ਹੋਊਗਾ। ਚਲੋ ਗਾਹਕ ਦੀ ਮਰਜ਼ੀ ਹੁੰਦੀ ਆ ਹਨਾ, ਐਡਜਸਟਮੈਂਟ ਕਰਨੀ ਪੈਂਦੀ ਆ। ਕਈ ਵਾਰੀ ਕਿਸੇ ਵਪਾਰੀ ਭਾਈਚਾਰੇ ਨੇ ਲੈਣੀ ਹੁੰਦੀ ਹੈ, ਪਰਦਾ ਜਾਂ ਚੱਕਿਆ ਜਾਂਦਾ। ਬਾਕੀ ਤਿਆਰੀ ਕਹਿੰਦੇ ਮੌਕੇ ਤੇ ਜਾ ਕੇ ਹੋਰ ਵੀ ਚੰਗੀ ਕਰਦੀ ਆ, ਐਡਜਸਟਮੈਂਟ ਕਰਨੀ ਪੈ ਜਾਂਦੀ ਹੈ ਕਈ ਵਾਰੀ ਰੇਟ 'ਚ। ਬਾਕੀ ਆਹ ਦੇਖ ਲਓ, ਸ਼ਕੀਨ ਕੱਟੀ ਦਿਖਾਉਣਾ ਤੁਹਾਨੂੰ। ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ, ਬਾਈ ਤਾਰ ਦੇ ਘਰੋਂ ਵੀਡੀਓ ਲੈ ਕੇ ਆਇਆ। ਕਰ ਲਓ ਚੈੱਕ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਨੈਕਸਟ ਵੀਡੀਓ 'ਚ।